ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਵੱਡੀਆਂ ਕਰਤੂਤਾਂ ਜਾਂ ਕਹਿ ਦਈਏ ਵੱਡੇ ਕਾਰਨਾਮੇ ਕੀਤੇ ਜਾ ਰਹੇ ਨੇ। ਇੱਕ ਹੋਰ ਵਿਧਾਇਕ ਦੀ ਕਰਤੂਤ ਦਾ ਪਰਦਾ ਫਾਸ਼ ਹੋਇਆ ਹੈ, ਵੱਡਾ ਕਾਰਾ ਕਰ ਦਿੱਤਾ ਹੈ। ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਨਸ਼ੇ ਨੂੰ ਨੱਥ ਪਾਉਣ ਲਈ ਪੰਜ ਮੰਤਰੀਆਂ ਦੀ ਟੀਮ ਬਣਾ ਕੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ, ਪੰਜਾਬ ਪੁਲਿਸ ਨੂੰ ਵੀ ਚੌਕਸ ਕਰ ਦਿੱਤਾ ਗਿਆ ਹੈ। ਛਾਪੇ ਮਾਰੇ ਜਾ ਰਹੇ ਨੇ ਪੰਜਾਬ ਪੁਲਿਸ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਲੇਕਿਨ ਇੱਧਰ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਸ਼ਾਮ ਪੈਂਦੇ ਹੀ ਟੱਲੀ ਹੋ ਜਾਂਦਾ ਹੈ, ਧੁੱਤ ਹੋ ਜਾਂਦਾ ਹੈ ਸ਼ਰਾਬ ਦੇ ਵਿੱਚ, ਫਿਰ ਜਾਂਦਾ ਹੈ ਪਿੰਡ ਦੇ ਵਿੱਚ। ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਸਰਪੰਚ ਦੀ ਧਰਮ ਪਤਨੀ ਨੂੰ ਸਰਪੰਚ ਬਣਾਇਆ ਜਾਂਦਾ ਹੈ, ਉਸ ਦੇ ਨਾਲ ਤੂੰ ਤੂੰ ਮੈਂ ਮੈਂ ਕਰਦਾ ਹੈ, ਖੈਂਬੜਬਾਜ਼ੀ ਹੁੰਦੀ ਹੈ ਤੇ ਸਾਰਾ ਪਿੰਡ ਉਸ ਦਾ ਤਮਾਸ਼ਾ ਵੇਖਦਾ ਹੈ। ਪਹਿਲਾਂ ਕਰਤੂਤ ਕੀਤੀ ਗਈ, ਬਲਕਾਰ ਸਿੱਧੂ ਵੱਲੋਂ ਜਾਤੀਵਾਦ ਟਿੱਪਣੀ ਕੀਤੀ ਗਈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਧਰਮ ਪਤਨੀਆਂ ਦੇ ਖਿਲਾਫ ਅਪਸ਼ਨਾਪ ਬੋਲਿਆ ਗਿਆ। ਇਹ ਨੇ ਕਰਤੂਤਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀਆਂ ਅਤੇ ਵਿਧਾਇਕਾਂ ਦੀਆਂ। ਜੇ ਗੱਲ ਕਰੀਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਬਿਕਰਮਜੀਤ ਸਿੰਘ ਮਜੀਠੀਆ ਵਰਗੇ ਕਹਿੰਦੇ ਨੇ ਕਿ ਟੱਲੀ ਰਹਿੰਦੇ ਨੇ, ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ, ਜੇ ਗੱਲ ਕਰੀਏ ਨਰਿੰਦਰ ਕੌਰ ਭਰਾਜ ਦੀ, ਨਰਿੰਦਰ ਕੌਰ ਭਰਾਜ ਨੂੰ ਲੈ ਕੇ ਪਹਿਲਾਂ 33 ਲੱਖ, ਫਿਰ 55 ਲੱਖ, ਉਸ ਤੋਂ ਬਾਅਦ ਉਸ ਨੇ ਜਿਹੜੀ ਹੈ ਜ਼ਹਿਰ ਪੀ ਲਈ। ਯਾਨੀ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਜਿਹੜਾ ਮੇਲਾ ਹੈ ਖਿੰਡ ਜਾਵੇਗਾ। ਇਹਨਾਂ ਆਦਤਾਂ ਤੋਂ ਬਾਜ਼ ਆਉਣਾ ਪਵੇਗਾ। ਪੱਤਰਕਾਰ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ। ਜਦੋਂ ਸਰਪੰਚ ਨਾਲ ਅਤੇ ਸਰਪੰਚ ਦੀ ਪਤਨੀ ਦੇ ਨਾਲ ਜਾ ਕੇ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਇਸ ਖਬਰ ਨੂੰ ਨਾ ਉਛਾਲੋ, ਸਾਡੀ ਵੀ ਬੇਇੱਜ਼ਤੀ ਹੋਵੇਗੀ ਅਤੇ ਇਸ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੀ ਵੀ ਬੇਇੱਜ਼ਤੀ ਹੋਵੇਗੀ। ਲੇਕਿਨ ਚੰਨ ਚੜ੍ਹੇ ਗੁੱਝੇ ਨਹੀਂ ਰਹਿੰਦੇ। ਦੱਸ ਦਈਏ ਕਿ ਬਠਿੰਡਾ ਹਲਕੇ ਦੇ ਇਤਿਹਾਸਕ ਪਿੰਡ ਦੇ ਐਮਐਲਏ ਨੇ ਕੱਲ੍ਹ ਰਾਤ ਨੂੰ ਜਾ ਕੇ, ਮੰਨ ਲਓ, ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਯਾਨੀ ਕਿ ਗਾਲਾਂ ਕੱਢ ਦਿੱਤੀਆਂ ਸਰਪੰਚ ਨੂੰ। ਨਾ ਅਸੀਂ ਤੁਹਾਨੂੰ ਸਰਪੰਚ ਦੱਸਾਂਗੇ, ਨਾ ਅਸੀਂ ਤੁਹਾਨੂੰ ਵਿਧਾਇਕ ਦੱਸਾਂਗੇ। ਇੱਕ ਨਿੱਜੀ ਚੈਨਲ ਨੇ ਇਸ ਦਾ ਖੁਲਾਸਾ ਕੀਤਾ ਹੈ। ਉਹਨਾਂ ਕਿਹਾ ਕਿ ਜੇਕਰ ਦੱਸ ਦਿੱਤਾ ਤੇ ਅੱਗੇ ਹੀ ਬਵਾਲ ਮਚਿਆ ਹੋਇਆ ਹੈ। ਸਰਪੰਚ ਸਾਹਿਬ ਕਹਿੰਦੇ, ਸਰਪੰਚ ਸਾਹਿਬ ਦੀ ਪਤਨੀ ਕਹਿੰਦੇ ਕਿ ਨਰਿੰਦਰ ਕੌਰ ਵਾਲਾ, ਭਰਾਜ ਵਾਲਾ ਮਾਮਲਾ ਜਿਹੜਾ ਠੰਡਾ ਨਹੀਂ ਹੋ ਰਿਹਾ, ਬਲਕਾਰ ਸਿੰਘ ਸਿੱਧੂ ਵਾਲਾ ਮਾਮਲਾ ਠੰਡਾ ਨਹੀਂ ਹੋ ਰਿਹਾ। ਯਾਨੀ ਕਿ ਇੰਨਾ ਕੁ ਤੁਹਾਨੂੰ ਹਿੰਟ ਦੱਸ ਦਿੰਦੇ ਹਾਂ ਕਿ ਬਠਿੰਡਾ ਦੇ ਇਤਿਹਾਸਕ ਪਿੰਡ ਦੇ ਵਿੱਚੋਂ ਉਹ ਐਮਐਲਏ ਹੈ ਆਮ ਆਦਮੀ ਪਾਰਟੀ ਦਾ।
ਯਾਨੀ ਕਿ ਇੱਕ ਪਾਸੇ ਨਸ਼ਾ ਰੋਕਣ ਦੇ ਲਈ ਟੀਮਾਂ ਬਣਾਈਆਂ ਜਾ ਰਹੀਆਂ ਨੇ, ਪੰਜਾਬ ਪੁਲਿਸ ਨੂੰ ਚੌਕਸ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਆਦੇਸ਼ਾਂ ਦੇ ਅਨੁਸਾਰ ਪੰਜਾਬ ਸਰਕਾਰ ਦੇ ਛਾਪੇਮਾਰੀ ਵੀ ਕਰ ਰਹੀ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ, ਲੇਕਿਨ ਧੁੱਤ ਹੋ ਕੇ ਦੂਜੇ ਦੇ ਘਰ ਜਾਣਾ, ਖਿਲਾਰਾ ਪਾਉਣਾ, ਤੂੰ ਤੂੰ ਮੈਂ ਗਾਲਾਂ ਕੱਢਣੀਆਂ, ਕੀ ਇਹ ਸ਼ੋਭਾ ਦਿੰਦਾ ਹੈ ਸੂਬੇ ਦੇ ਇਹ ਉਸ ਹਲਕੇ ਦੇ ਜਿਹੜਾ ਹੈ ਐਮਐਲਏ ਨੂੰ? ਯਾਨੀ ਕਿ ਪੂਰੀ ਤਰ੍ਹਾਂ ਦਿਵਾਲਾ ਕੱਢਣ ਤੇ ਲੱਗੇ ਹੋਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਲਦੀ ਹੀ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਪਵੇਗਾ। ਜੇਕਰ ਐਕਸ਼ਨ ਨਾ ਲਿਆ ਗਿਆ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੀ ਇਹਨਾਂ ਵਿਧਾਇਕਾਂ ਦਾ ਮੇਲਾ ਜਿਹੜਾ ਹੈ ਖਿੰਡ ਜਾਵੇਗਾ। ਧੰਨਵਾਦ।